ਗੁਰਦੇਵ ਨੂੰ ਇੱਥੇ ਖਬਰ ਮਿਲ ਗਈ। ਰਾਮਿਆਣੇ ਵੀ ਮਹਾਰਾਜ ਨਾਜ਼ਮ ਵਜ਼ੀਰ ਖਾਂ ਫੌਜਾਂ ਲੈ ਕੇ ਚੜ੍ਹਿਆ ਆ ਰਿਹਾ ਹੈ। ਗੁਰਦੇਵ ਨੇ ਜੰਗ ਦੀ ਤਿਆਰੀ ਕੀਤੀ ਗਾਂ ਤੁਰ ਪਏ। ਉਧਰ ਭਾਈ ਮਾਹ ਸਿੰਘ ਭਾਈ ਰਾਏ ਸਿੰਘ ਨੇ ਲਕੀਰ ਖਿੱਚੀ ਹੈ। ਜਿਹੜਾ ਚਾਹੁੰਦਾ ਹੈ ਗੁਰੂ ਲਈ ਆਪਾ ਵਾਰਨਾ ਉਹ ਲਕੀਰੋਂ ਪਾਰ ਹੋਵੇ। ਤੇ ਜਿਹੜਾ ਆਪਣੀ ਜਾਨ ਨੂੰ ਪਿਆਰੀ ਸਮਝਦਾ ਏ ਉਹ ਲਕੀਰ ਤੋਂ ਇਸ ਪੱਖ ਰਹਿ ਜਾਵੇ ਕਹਿੰਦੇ ਸਾਰੇ ਹੀ ਸੂਰਮੇ ਲਕੀਰ ਟੱਪ ਗਏ ਮਹਾ ਸਿੰਘ ਰਾਏ ਸਿੰਘ ਮਾਤਾ ਭਗੋ ਨੇ ਸੂਰਿਆਂ ਨੂੰ ਲਲਕਾਰਿਆ ਏ ਔਰ ਇੱਕ ਗੱਲ ਐਲਾਨੀਆਂ ਤੌਰ ਤੇ ਕਹਿ ਦਿੱਤੀ ਠੀਕ ਹੈ ਸਾਡੇ ਵਿੱਚ ਕੁਝ ਬੇਮੁਖ ਨੇ ਕੁਝ ਬਿਦਾਵੀਏ ਨੇ ਪਰ ਗੁਰੂ ਦਾ ਸੁਭਾਅ ਹੈ ਪਹਿਲਾ ਮਰਨ ਕਬੂਲ ਜੀਵਨ ਕੀ ਛੜ ਆਸ ਹੋ ਹੋ ਸਭਨਾ ਕੀ ਰੇਣ ਕਾ ਤਉ ਆਉ ਹਮਾਰਾ ਬਾਸ ਜਿਹੜਾ ਆਪਾ ਵਾਰ ਦਿੰਦਾ ਧਰਮ ਤੋਂ ਗੁਰੂ ਦੀ ਗੋਦ ਉਹਨੂੰ ਮਿਲ ਜਾਂਦੀ ਹੈ ਖਿਦਰਾਣੇ ਦੀ ਢਾਬ ਤੇ ਕਹਿੰਦੇ ਕਮਸਾਨ ਦਾ ਯੁੱਧ ਹੋਣ ਲੱਗਾ ਹੈ ਖਿਦਰਾਣਾ ਖਿਦਰੈਨ ਖਿਦਰ ਐਨ ਦੋ ਲਫ਼ਜ਼ਾਂ ਤੋਂ ਬਣਿਆ ਹੈ ਖਿਦਰ ਦਾ ਭਾਵ ਹੁੰਦਾ ਤਪੱਸਵੀ ਐਨ ਕਹਿੰਦੇ ਨੇ ਘਰ ਨੂੰ ਤਪੱਸਵੀ ਦਾ ਘਰ ਢਾਬ ਨਿਵਾਣ ਦੀ ਜਗ੍ਹਾ ਜਿੱਥੇ ਪਿੰਡ ਦਾ ਫालतू ਪਾਣੀ ਜਦੋਂ ਵਰਖਾ ਹੁੰਦੀ ਹੈ ਨਾ ਉੜਾ ਵਾਧੂ ਪਾਣੀ ਹੁੰਦਾ ਮੀਂਹ ਦਾ ਇਕੱਠਾ ਹੋ ਜਾਵੇ ਲੋਕ ਤਾਬ ਤੋਂ ਹੀ ਜਲ ਸਕਦੇ ਹੁੰਦੇ ਸਨ ਹੁਣ ਤੇ ਛਪੜੀਆਂ ਗੰਦੀਆਂ ਕਰ ਬੈਠੇ ਆਪਾਂ ਮਲਮੂਤਰ ਦੇ ਨਾਲ ਤੋਂ ਤਾਬ ਨੂੰ ਸੂਰਮਿਆਂ ਨੇ ਘੇਰ ਲਿਆ ਕਿਉਂਕਿ ਗਰਮੀ ਹੈ ਜਾਂ ਸਰਦੀ ਹੈ ਜੰਗ ਲੜਦਿਆਂ ਪਿਆਸ ਲੱਗੇਗੀ ਤੇ ਜੇ ਜਲ ਨਾ ਮਿਲਿਆ ਆਂਦਰਾਂ ਨੇ ਸੁੱਕ ਜਾਣਾ ਹੈ ਸਿੰਘ ਤਾਬ ਨੂੰ ਘੇਰ ਕੇ ਬਹਿ ਗਏ ਗੁਰਦੇਵ ਉੱਚੀ ਟਿੱਬੀ ਤੇ ਨੇ ਔਰ ਬਾਬਾ ਮਾਨ ਸਿੰਘ ਮਾਈ ਭਾਗੋ ਭਾਈ ਰਾਏ ਸਿੰਘ ਵਰਗੇ ਸੂਰਮੇ ਜਿੰਨਾ ਟੁੱਟੀ ਗੰਡਵਾਉਣੀ ਐ ਉਹਨਾਂ ਨੇ ਦੁਸ਼ਮਣਾਂ ਦੇ ਸਾਵੇਂ ਹੋਣਾ ਕੀਤਾ ਔਰ ਐਲਾਨ ਕੀਤਾ ਜਿੰਨਾ ਚਿਰ ਇੱਕ ਕਤਰਾ ਸ਼ਰੀਰ ਦੇ ਅੰਦਰ ਹੈ ਲਹੂ ਦਾ ਦੁਸ਼ਮਣ ਗੁਰੂ ਤੱਕ ਨਹੀਂ ਵਧੇਗਾ ਕਹਿੰਦੇ ਸ਼ਾਮਾਂ ਤੱਕ ਯੁੱਧ ਚੱਲਦਾ ਰਿਹਾ ਜਦੋਂ ਦੁਸ਼ਮਣ ਦਾ ਜ਼ੋਰ ਪੈਂਦਾ ਸੀ ਤੇ ਟਿੱਬੀ ਤੋਂ ਕਲਗੀ ਤਰ ਤੀਰਾਂ ਦੀ ਵਰਖਾ ਕਰ ਦਿੰਦੇ ਸਨ ਸ਼ਾਮਾਂ ਪਈਆਂ ਨਾਜ਼ਮ ਵਜ਼ੀਰ ਖਾਦੀਆਂ ਫੌਜਾਂ ਹਾਰ ਗਈਆਂ ਦੌੜ ਉੱਠੇ ਗੁਰਦੇਵ ਸ਼ਾਹੀ ਟਿੱਬੀ ਤੋਂ ਉਤਰੇ ਨੇ ਔਰ ਕੀ ਵੇਂਦੇ ਨੇ ਜਾਨ ਨਾਲੋਂ ਪਿਆਰੇ ਸਿੰਘ ਸ਼ਹੀਦ ਹੋਏ ਪਏ ਨੇ ਕਿਸੇ ਦੇ ਅੰਦਰ ਇੱਕ ਅੱਧਾ ਸਾਹ ਹੈ ਕਿਸੇ ਦੇ ਅੰਦਰ ਉਹ ਵੀ ਨਹੀਂ ਹੈ ਮੁਖੀਏ ਸਿੰਘ ਮਹਾ ਸਿੰਘ ਵੱਲ ਵਧੇ ਤੇ ਗੋਦ ਵਿੱਚ ਬਾਪੂ ਨੇ ਸਿਰ ਰੱਖਿਆ ਕਹਿੰਦੇ ਮਹਾ ਸਿਆ ਤੂੰ ਆਖੇ ਤੇ ਉਮਰਾ ਵਧਾ ਦਈਏ ਤੂੰ ਆਖੇ ਜੀਵਨ ਬਖਸ਼ ਦਈਏ ਸਵਾਸਾਂ ਦੀ ਪੂੰਜੀ ਬਖਸ਼ ਦਈਏ ਤਖਤਾਂ ਤਾਜਾਂ ਨੂੰ ਤੇਰੇ ਪੈਰਾਂ ਵਿੱਚ ਰੱਖ ਦਈਏ ਤੇ ਭਾਈ ਮਹਾ ਸਿੰਘ ਨੇ ਨਾ ਸਿਸਕਦੇ ਹੋਏ ਬਚਨ ਕਹੇ ਸਨ ਗੁਰਦੇਵ ਇਹ ਦੌਲਤਾਂ ਸ਼ੌਹਰਤਾਂ ਸਦਾ ਨਹੀਂ ਰਹਿਣ ਵਾਲੀਆਂ ਬਿਨਸ ਜਾਏ ਜੋ ਨਿਮਖ ਮੈਂ ਸੁਅਲਪ ਸੁਖ ਪਨੀਆਂ ਇੱਕ ਦਿਨ ਸਭ ਮੁਕੇਗਾ ਪਰ ਜੇ ਅੱਜ ਤੇਰੀ ਗੋਦ ਵਿੱਚ ਸ਼ਹਾਦਤ ਦੀ ਅਵਧੀ ਪਾ ਕੇ ਮੁਕਦਾ ਹਾਂ ਸ਼ਰੀਰ ਤੇ ਮਿਟੇਗਾ ਨਾਮ ਮੇਰਾ ਅਮਰ ਹੋ ਜਾਵੇਗਾ ਮਹਾ ਸਿੰਘ ਕਰ ਜੋਰ ਉਚਾਰੇ ਪਾਤ ਸਾਹਾ ਸੁਤ ਸੇਵਕ ਸਾਰੇ ਭੂਲਹਿ ਬਹੁ ਅਪਰਾਧ ਕਮਾਵੇ ਤਉ ਪਿਤਾ ਮਨ ਕੋਪ ਨਾ ਲਿਆਵੇ ਜਿਵੇਂ ਮਾਈ ਬਾਪ ਭੁੱਲੇ ਬੱਚਿਆਂ ਨੂੰ ਬਖਸ਼ ਦਿੰਦੇ ਨੇ ਇਦਾਂ ਤੂੰ ਸਾਡਾ ਪਿਤਾ ਐ ਤੂੰ ਸਾਨੂੰ ਬਖਸ਼ ਜੋ ਮੁਝ ਕੋ ਬਰਦਾਇਬੋ ਚਹੈ ਟੂਟੀ ਮੇਲ ਲਹਵ ਬਚ ਕਹੈ ਇਸ ਬਿਨ ਇੱਛਾ ਮੋਹੇ ਨਾ ਔਰ ਬਖਸ਼ ਲੇਹੋ ਸੋਢੀ ਸਿਰਮੌਰ ਬਾਪੂ ਉਹ ਜਿਹੜਾ ਵਿਦਾਵਾ ਐ ਨਾ ਉਹ ਪਾੜ ਕੇ ਟੂਟੀ ਗੰਡ ਲੈ ਮੇਰੀ ਹੋਰ ਇਹਦੇ ਬਿਨਾ ਕੋਈ ਇੱਛਾ ਨਹੀਂ ਐ ਬਾਪੂ ਨੇ ਕਹਿੰਦੇ ਕਮਰ ਕੱਸੇ ਚੋਂ ਵਿਦਾਵਾ ਕੱਢਿਆ ਉਦਾ ਸਭਾ ਹੈ ਨਾ ਸੁਤ ਅਪਰਾਧ ਕਰਤ ਹੈ ਜੀਤੇ ਜਨਨੀ ਚੀਤ ਨਾ ਰਾਖਸ ਤੇਤੇ ਜਿਵੇਂ ਬੱਚੇ ਦੀਆਂ ਗਲਤੀਆਂ ਨੂੰ ਮਾਤਾ ਦਰਕਿਨਾਰ ਕਰਕੇ ਛਾਤੀ ਨਾਲ ਲਾ ਕੇ ਬਖਸ਼ ਦਿੰਦੀ ਹੈ ਇਦਾਂ ਗੁਰਦੇਵ ਨੇ ਮੱਥਾ ਚੁੰਮਿਆ ਪੁੱល ਬਖਸ਼ਾਈ ਬਾਬਾ ਮਹਾ ਸਿੰਘ ਨੇ ਭਾਈ ਰਾਏ ਸਿੰਘ ਨੇ ਬੇਦਾਵਾ ਪੜਵਾ ਲਿਆ ਗੁਰੂ ਗਰੰਥ ਸਾਹਿਬ ਕਹਿੰਦੇ ਨੇ ਟੂਟੀ ਗੰਢਨ ਹਾਰ ਗੋਪਾਲ ਸਰਬ ਜੀਆ ਆਪੇ ਪ੍ਰਤਪਾਲ ਗੁਰੂ ਟੂਟੀ ਗੰਢਣ ਵਾਲਾ ਹੈ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇ ਲਹੋ RAM ਚਾਰਕੁੰਟ ਦਹ ਦਿਸ ਭਰਮੈ ਥਕ ਆਏ ਪ੍ਰਭ ਕੀ ਸਾਮ ਥੇਨ ਦੁਧੈ ਤੇ ਬਾਹਰੀ ਕਿਤੇ ਨਾ ਆਵੇ ਕਾਮ ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਧਾਮ ਪਤੰਗਾ ਕਿੰਨਾ ਚਿਰ ਰੁੱਡੇਗਾ ਅਖੀਰ ਤੇ ਲਾਠ ਵਿੱਚ ਮੱਚਣਾ ਹੀ ਪੈਣਾ ਹੈ ਫੁੱਲ ਜੁਦਾ ਹੋ ਗਿਆ ਰੁੱਖ ਨਾਲੋਂ ਮੁਰਝਾ ਜਾਵੇਗਾ ਸਿੱਖ ਗੁਰੂ ਤੋਂ ਜੁਦਾ ਹੋ ਗਿਆ ਮਿੱਟੀ ਹੈ ਜਿਹੜੀ ਗਊ ਦੁੱਧ ਨਹੀਂ ਦਿੰਦੀ ਉਹਦੀ ਕੀਮਤ ਨਹੀਂ ਹੈ ਜਿਹੜੀ ਫਸਲ ਨੂੰ ਪਾਣੀ ਨਾ ਮਿਲੇ ਉਹਦੇ ਪੱਲੇ ਕੁਝ ਨਹੀਂ ਰਹਿੰਦਾ ਗੁਰੂ ਦਾ ਏਦਾਂ ਦਾ ਆਸਰਾ ਹੈ ਗੁਰਦੇਵ ਨੇ ਬਖਸ਼ਿਆ ਆਪਣੇ ਪਿਆਰਿਆਂ ਸਿੰਘਾਂ ਨੂੰ ਇਹ ਕਮਸਾਨ ਦਾ ਯੁੱਧ ਖਿਦਰਾਣੇ ਦੀ ਢਾਬ ਤੇ ਹੋਇਆ ਜੇ ਨੂੰ ਧਿਆਨ ਨਾਲ ਵਾਚੋ ਇੱਕ ਤੇ ਮਾਝੇ ਦੀ ਪੰਚਾਇਤ ਦਾ ਲਿਖਿਆ ਬਦਾਵਾ ਮਿਟ ਗਿਆ ਇੱਥੇ ਭਾਈ ਭਾਗ ਸਿੰਘ ਚਵਾਲੀਆ ਜਿਨੇ ਦਸਕਤ ਕੀਤੇ ਸੀ ਨਾ ਜਿਹੜਾ ਮੁਖੀਆ ਸੀ ਉਹਨੇ ਵੀ ਸ਼ਹਾਦਤ ਦੀ ਅਵਦੀ ਮਾਣੀ ਹੈ ਉਹਦੇ ਭਰਾਵਾਂ ਨੇ ਵੀ ਸ਼ਹਾਦਤ ਦੀ ਅਵਦੀ ਮਾਣੀ ਹੈ ਔਰ ਉਹਦੇ ਨਾਲ ਨਾਲ ਭਾਈ ਰਾਏ ਸਿੰਘ ਮਲਤਾਨੀ ਪਿੰਡ ਮਰਲਮਾੜੀ ਇਹ ਭਾਈ ਮਹਾ ਸਿੰਘ ਦਾ ਪਿਤਾ ਸੀ ਇਹਨੇ ਵੀ ਸ਼ਹਾਦਤ ਦੀ ਅਬਦੀ ਮਾਣੀ ਹੈ ਔਰ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਵਾਂ ਭਾਈ ਰਾਏ ਸਿੰਘ ਭਾਈ ਮਨੀ ਸਿੰਘ ਦਾ ਛੋਟਾ ਭਾਈ ਸੀ ਜਿਹੜਾ ਮਾਝੇ ਦੀਆਂ ਸੰਗਤਾਂ ਨੂੰ ਲੈ ਕੇ ਆਇਆ ਸੀ ਖੈਰ ਭਾਈ ਰਾਏ ਸਿੰਘ ਦਾ ਸੁਪੁੱਤਰ ਭਾਈ ਮਾਹ ਸਿੰਘ ਤੇ ਸ਼ਹੀਦ ਹੋਇਆ ਹੀ ਐ ਨਾਲ ਉਹਦਾ ਭਰਾ ਭਾਈ ਸੀਤਲ ਸਿੰਘ ਵੀ ਸ਼ਹੀਦ ਹੋਇਆ ਔਰ ਮਾਤਾ ਭਾਗੋ ਜੀ ਦੇ ਜੇ ਪਰਿਵਾਰ ਵਾਲਾ ਉਹ ਨਾ ਤੇ ਮਾਤਾ ਭਾਗੋ ਜੀ ਦਾ ਪਤੀ ਭਾਈ ਨਿਧਾਨ ਸਿੰਘ ਬੜਾਏ ਚ ਉਹ ਵੀ ਮੈਦਾਨੇ ਜੰਗ ਦੇ ਵਿੱਚ ਆਪਣੇ ਭਰਾਵਾਂ ਸਮੇਤ ਇੱਥੇ ਸ਼ਹੀਦ ਹੋਇਆ ਭਗ ਸਿੰਘ ਚਬਾਲੀਏ ਦੇ ਤਿੰਨੇ ਭਾਈ ਸ਼ਹੀਦ ਹੋ ਗਏ ਔਰ ਇਸ ਪ੍ਰਕਾਰ ਦੇ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਇੱਥੇ ਆਪਣੇ ਪਿਆਰਿਆਂ ਨੂੰ ਮੁਕਤੀ ਬਖਸ਼ਦੇ ਨੇ ਔਰ ਇੱਕ ਜਗ੍ਹਾ ਤੇ ਇਹ ਵੀ ਜ਼ਿਕਰ ਆਉਂਦਾ ਹੈ ਭੱਲੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਵੰਸ਼ ਵਿੱਚੋਂ ਤਿੰਨ ਸੂਰਮੇ ਇੱਥੇ ਸ਼ਹੀਦ ਹੋਏ ਸਨ 8ਵੀਂ ਤੇ 9ਵੀਂ ਪੀੜੀ ਦੇ ਇੱਕ ਭਾਈ ਖੁਸ਼ਹਾਲ ਸਿੰਘ ਸ਼ਹੀਦ ਹੋਏ ਭੱਲੇ ਔਰ ਉਹਨਾਂ ਦੇ ਦੋਵੇਂ ਸੁਪੁੱਤਰ ਭਾਈ ਦਰਬਾਰੀ ਸਿੰਘ ਤੇ ਭਾਈ ਕਰਬਾਰੀ ਸਿੰਘ ਇਹ ਭੱਲਿਆਂ ਦੇ ਪਰਿਵਾਰ ਵੀ ਇੱਥੇ ਸ਼ਹਾਦਤ ਦੀ ਅਬਦੀ ਮਾਣ ਗਏ ਹੁਣ ਆ ਜਾਓ ਦੁਨੀ ਚੰਦ ਜਿਨੇ ਪਿੱਠ ਦਿੱਤੀ ਸੀ ਗੁਰਾਂ ਨੂੰ ਜਿਹੜਾ ਬੇਮੁਖ ਹੋਇਆ ਸੀ ਸਾਥੀਆਂ ਸੁਨੇਤ ਦੁਨੀ ਚੰਦ ਜੀ ਦੇ ਪੋਤੇ ਭਾਈ ਸਰੂਪ ਸਿੰਘ ਭਾਈ ਨੂਬ ਸਿੰਘ ਉਹਨਾਂ ਨੇ ਵੀ ਇੱਥੇ ਮੈਦਾਨੇ ਜਗ ਵਿੱਚ ਸ਼ਹੀਦੀ ਮਾਣੀ ਹੈ ਜਿਦਾ ਕਰਕੇ ਮਾਝੇ ਦੇ ਬੇਮੁਖਾਂ ਨੂੰ ਮੁਕਤੀ ਮਿਲ ਗਈ ਗੁਰ ਸਰਨਾਈ ਭਜ ਪਏ ਬਖਸੇ ਬਖਸਣ ਹਾਰ ਜਿਹੜਾ ਗੁਰੂ ਦੀ ਸ਼ਰਨ ਆਉਂਦਾ ਹੈ ਉਹਨੂੰ ਗੁਰੂ ਬਖਸ਼ ਦਿੰਦਾ ਹੈ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਦਾਂ ਸ਼ਹੀਦਾਂ ਸਿੰਘਾਂ ਦੇ ਸੰਸਕਾਰ ਆਪ ਹੱਥੀਂ ਕੀਤੇ ਸਨ ਅੱਜ ਆਪਾਂ ਉਹਨਾਂ 40 ਮੁਕਤੀਆਂ ਨੂੰ ਯਾਦ ਕਰਦੇ ਹਾਂ ਜੀਵਨ ਮੁਕਤ ਗੁਰ ਸ਼ਬਦ ਕਮਾਏ ਹਰ ਸਿਉ ਸਦਹੀ ਰਹੇ ਸਮਾਏ ਜਿਹੜੇ ਗੁਰੂ ਦਾ ਸ਼ਬਦ ਗੁਰੂ ਦਾ ਵਾਕ ਗੁਰੂ ਦਾ ਬਚਨ ਕਮਾਉਂਦੇ ਨੇ ਉਹੀ ਮੁਕਤ ਹੁੰਦੇ ਨੇ ਰੋਗਾਂ ਤੋਂ ਸੋਗਾਂ ਤੋਂ 84 ਲੱਖ ਜੂਨਾ ਤੋਂ ਰੀਨਕਰਨੇਸ਼ਨ ਤੋਂ ਉਹ ਕੁੱਤਿਆਂ ਮਿਲਿਆ ਦੀਆਂ ਜੂਨਾ ਵਿੱਚ ਨਹੀਂ ਆਉਂਦੇ ਕਈ ਜਨਮ ਪੈ ਕੀਟ ਪਤੰਗਾ ਕਈ ਜਨਮ ਗਾ ਜ਼ਮੀਨ কুরੰਗਾ 84 ਜੋਂ ਪਰਮਾਇਆ ਇਨ੍ਹਾਂ ਜੂਨਾ ਵਿੱਚ ਉਹ ਨਹੀਂ ਆਉਂਦੇ ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੇ ਉਤਾਰ ਸਤਗੁਰ ਕਾ ਬਾਣਾ ਮੰਨ ਲਏ ਸ਼ਬਦ ਰਖੈ ਔਰ ਧਾਰ ਇਹ ਅਸਲ ਸੇਵਕ ਨੇ ਜਿਨ੍ਹਾਂ ਨੇ ਹੰਕਾਰ ਰੂਪੀ ਸਿਰ ਵੀ ਵੱਢਤਾ ਗਿਆਨ ਦੀ ਤਲਵਾਰ ਨਾਲ ਜਿਨ੍ਹਾਂ ਨੇ ਪ੍ਰਤੱਖ ਮਜ਼ਬ ਲਈ ਆਪਣਾ ਸਿਰ ਵੀ ਦੇ ਦਿੱਤਾ ਕਹੋ ਨਨਕ ਜੋ ਗੁਰਬਖਸ਼ ਮਿਲਾਇਆ ਤਿਸ ਕਾ ਸਭ ਕਿਸ ਜਿਸ ਕਾ ਹਰ ਰਾਇਆ ਜਿਨ੍ਹਾਂ ਆਪਾ ਸਮਰਪਤ ਕੀਤਾ ਜੀਵਨ ਮੁਕਤ ਉਹ ਅਖਵਾਉਂਦੇ ਨੇ ਉਹ ਗੁਰੂ ਦੇ ਪਿਆਰੇ ਸੇਵਕ ਹੁੰਦੇ ਨੇ ਅੱਜ ਵੀ ਤੁਸੀਂ ਜਦੋਂ ਖਿਦਰਾਣੇ ਦੀ ਢਾਬ ਵੱਲ ਜਾਓ ਤੇ ਨਾਮ ਕੀ ਬਖਸ਼ਿਆ ਗੁਰਾਂ ਨੇ ਮੁਕਤ ਸਰ ਜਿੱਥੇ ਮੁਕਤੀ ਬਖਸ਼ੀ ਗਈ ਹੈ ਉਸ ਸਮੇਂ ਇਹ ਫਰੋਜ਼ਪੁਰ ਦਾ ਪ੍ਰਸਿੱਧ ਨਗਰ ਮੰਨਿਆ ਜਾਂਦਾ ਸੀ ਪਹਿਲਾ ਨਾਮ ਖਿਦਰਾਣੇ ਦੀ ਢਾਬ ਖਿਦਰਾਣਾ ਇਹਨੂੰ ਕਹਿ ਦਿੰਦੇ ਸਨ ਉਥੇ ਤਾਲ ਜੂ ਸੀ ਸਰੋਵਰ ਸੀ ਤੋਂ ਜਦੋਂ ਮੁਕਸਰ ਆਪਾਂ ਹੁਣ ਜਾਣੇ ਆ ਬੇਅੰਤ ਗੁਰਧਾਮ ਉਥੇ ਬਣੇ ਹੋਏ ਨੇ ਮਹਾਰਾਜ ਨੇ ਜਿੱਥੇ ਪਿਆਰਿਆਂ ਸਿੰਘਾਂ ਨੂੰ ਆਪਣਾ ਮੁਕਤੀ ਦਾ ਮਰਾਤਬਾ ਬਖਸ਼ਿਆ ਇੱਕ ਗੁਰਦੁਆਰਾ ਹੈ ਸ਼ਹੀਦ ਗੰਜ ਇੱਕ ਉਥੇ ਗੁਰਦੁਆਰਾ ਹੈ ਟਿੱਬੀ ਸਾਹਿਬ ਇਸੇ ਪ੍ਰਕਾਰ ਦੇ ਨਾਲ ਮਹਾਨ ਇਤਿਹਾਸਿਕ ਸਥਾਨੇ ਉਥੇ ਪ੍ਰਗਟ ਨੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਸਤਗੁਰੂ ਦਾਤਾ ਮੁਕਤ ਕਰਾਏ ਸਭ ਰੋਗ ਗਵਾਏ ਅੰਮ੍ਰਿਤ ਰਸ ਪਾਏ ਗੁਰੂ ਹੀ ਮੁਕਤੀ ਦਾ ਦਾਤਾ ਹੈ ਜੇ ਤੇ ਤੇਰੇ ਜੰਮ ਨੂੰ ਕੋਈ ਦੁੱਖ ਦਾ ਬੰਧਨ ਹੈ ਮੈਡੀਕਲ ਸਾਇੰਸ ਕਹਿੰਦੀ ਹੈ ਨਹੀਂ ਤੇਰਾ ਦੁੱਖ ਕਟਿਆ ਜਾਣਾ ਕਹਿ ਦਿੰਦੇ ਨੇ ਡਾਕਟਰ ਵੀ 50% ਦੀ ਰੋਗਾਂ ਦਾ ਇਲਾਜ ਹੈ ਨਹੀਂ ਸਾਡੇ ਕੋਲ ਜਾ ਜਾ ਕੇ ਦਵਾਈ ਲੈ ਤੇ ਦੁਆ ਕਰ ਦਵਾਈ ਲੱਗ ਜਾਵੇ ਉਦੋਂ ਆਈ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ